ਸਾਹਿਬ ਜੀਓ। ਜਿਹ ਪ੍ਰਸਾਦ ਤੂੰ ਪ੍ਰਗਟ ਸੰਸਾਰ, ਤਿਸ ਪ੍ਰਭ ਕੋ ਮੂਲ ਨਾ ਮਨੋ ਵਿਸਾਰ। ਜਿਹ ਪ੍ਰਸਾਦ ਤੇਰਾ ਪ੍ਰਤਾਪ, ਰੇ ਮਨ ਮੂੜ ਤੂੰ ਤਾਂ ਕਉ ਜਾਪ। ਜਿਹ ਪ੍ਰਸਾਦ ਤੇਰੇ ਕਾਰਜ ਪੂਰੇ, ਤਿਸੈ ਜਾਨ ਮਨ ਸਦਾ ਹਜੂਰੇ। ਜਿਹ ਪ੍ਰਸਾਦ ਤੂੰ ਪਾਵੈ ਸਾਚ, ਰੇ ਮਨ ਮੇਰੇ ਤੂੰ ਤਾਂ ਸਿਉ ਰਾਚ। ਜਿਹ ਪ੍ਰਸਾਦ ਸਭ ਕੀ ਗਤ ਹੋਏ, ਨਾਨਕ ਜਾਪ ਜਪੈ ਜਪ ਸੋਏ। ਨਾਨਕ ਜਾਪ ਜਪੈ ਜਪ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੇ ਵਿੱਚ ਜੁੜ ਬੈਠੇ ਗੁਰੂ ਪਿਆਰ ਵਾਲੇ ਗੁਰੂ ਸਵਾਰੇ ਸਤਸੰਗੀ ਜਨੋ, ਪਾਵਨ ਬਾਣੀ ਸ੍ਰੀ ਸੁਖਮਨੀ ਸਾਹਿਬ ਛੇਵੀਂ ਅਸ਼ਟਪਦੀ ਦਾ ਇਹ ਸੱਤਵਾਂ ਪਦਾ ਆਪਾਂ ਸੰਗਤੀ ਰੂਪ ਉਚਾਰਨ ਕੀਤਾ ਹੈ। ਇਸ ਸੱਤਵੀਂ ਪੌੜੀ ਦੀ ਵਿਚਾਰ ਅੱਜ ਆਪਾਂ ਕਰਨ ਦਾ ਯਤਨ ਕਰਾਂਗੇ। ਇਸ ਪਾਵਨ ਪਦੇ ਦੇ ਅੰਦਰ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਉਹ ਬਖਸ਼ਿਸ਼ਾਂ, ਉਹਨਾਂ ਰਹਿਮਤਾਂ ਦੀ ਗੱਲ ਕੀਤੀ ਹੈ ਜਿਹੜੀਆਂ ਰਹਿਮਤਾਂ ਸੰਸਾਰ ਦੇ ਉੱਤੇ ਹਰ ਇੱਕ ਮਨੁੱਖ ਨੂੰ ਪ੍ਰਾਪਤ ਨਹੀਂ ਹੁੰਦੀਆਂ।
ਜਿਵੇਂ ਪਿਛਲੇ ਪਦੇ ਦੇ ਵਿੱਚ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਗੱਲ ਹੱਥਾਂ ਦੀ, ਪੈਰਾਂ ਦੀ, ਕੰਨਾਂ ਦੀ, ਰਸਨਾਂ ਦੀ ਕੀਤੀ ਸੀ। ਉਹ ਜਿਹੜੀਆਂ ਦਾਤਾਂ ਨੇ ਉਹ ਹਰ ਇੱਕ ਮਨੁੱਖ ਨੂੰ ਮਿਲੀਆਂ ਹੋਈਆਂ ਨੇ। ਪਰ ਇਸ ਪਾਵਨ ਪਦੇ ਦੇ ਅੰਦਰ ਜਿਹੜੀਆਂ ਬਖਸ਼ਿਸ਼ਾਂ ਦੀ ਗੱਲ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਰਦੇ ਨੇ, ਉਹ ਦਾਤਾਂ ਹਰ ਇੱਕ ਦੀ ਝੋਲੀ ਦੇ ਵਿੱਚ ਗੁਰਮੁਖੋ ਨਹੀਂ ਪੈਂਦੀਆਂ। ਜਿਵੇਂ ਦੁਨਿਆਵੀ ਸ਼ੋਭਾ ਹੈ, ਪ੍ਰਸਿੱਧੀ ਹੈ, ਹੁਣ ਹਰ ਇੱਕ ਮਨੁੱਖ ਨੂੰ ਤੇ ਦੁਨਿਆਵੀ ਸ਼ੋਭਾ ਪ੍ਰਸਿੱਧੀ ਪ੍ਰਾਪਤ ਨਹੀਂ ਹੁੰਦੀ। ਵਡਿਆਈ ਹੈ, ਵਿਵੇਕਤਾ ਦੀ ਦਾਤ ਹੈ। ਸੰਸਾਰ ਦੇ ਵਿੱਚ ਇੱਦਾਂ ਮਨੁੱਖ ਨੇ ਪ੍ਰਗਟ ਹੋ ਜਾਣਾ, ਮਸ਼ਹੂਰ ਹੋ ਜਾਣਾ, ਇਹ ਦਾਤਾਂ ਸਾਰਿਆਂ ਨੂੰ ਨਹੀਂ ਮਿਲਦੀਆਂ। ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਜੇ ਤੈਨੂੰ ਮਿਲੀਆਂ ਨੇ ਤਾਂ ਫਿਰ ਉਹ ਦਾਤਾਂ ਮਿਲ ਜਾਣ ਤੋਂ ਬਾਅਦ ਰੱਬ ਦਾ ਧੰਨਵਾਦ ਕਰ, ਉਹਦਾ ਸ਼ੁਕਰਾਨਾ ਕਰ, ਉਹਨੂੰ ਸਦਾ ਚੇਤੇ ਰੱਖ। ਪਾਤਸ਼ਾਹ ਦੇ ਬਚਨ ਨੇ, ਜਿਹ ਪ੍ਰਸਾਦ ਤੂੰ ਪ੍ਰਗਟ ਸੰਸਾਰ। ਪ੍ਰਗਟ ਸ਼ਬਦ ਦਾ ਅਰਥ ਹੁੰਦਾ ਪ੍ਰਸਿੱਧ ਹੋ ਜਾਣਾ, ਸ਼ੋਭਾ ਵਾਲਾ ਹੋ ਜਾਣਾ, ਮਸ਼ਹੂਰ ਹੋ ਜਾਣਾ। ਜਿਵੇਂ ਇੱਕ ਬਚਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਭਗਤ ਰਵਿਦਾਸ ਸਾਹਿਬ ਜੀ ਦੇ ਪ੍ਰਥਾਈ ਵਰਤਿਆ ਬਾਣੀ ਅੰਦਰ, ਪ੍ਰਗਟ ਸ਼ਬਦ। ਰਵਿਦਾਸ ਢੁਵੰਤਾ ਢੋਰ ਨੀਤ, ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਕਹਿਣ ਲੱਗੇ ਦੇਖੋ ਕੰਮ ਕੀ ਹੈ ਉਹਦਾ, ਮਰੇ ਹੋਏ ਪਸ਼ੂਆਂ ਨੂੰ ਢੋਣਾ ਹੀ ਤੇ ਹੈ ਨਾ ਗੁਰਮੁਖੋ। ਕਦੇ ਕੋਈ ਸੋਚ ਸਕਦਾ ਸੀ ਇੱਦਾਂ ਵੀ ਇੱਕ ਮਰੇ ਹੋਏ ਪਸ਼ੂਆਂ ਨੂੰ ਢੋਣ ਵਾਲਾ ਇਨਸਾਨ ਅੱਤ ਦੀ ਗਰੀਬੀ ਦੇ ਵਿੱਚ ਉਹ ਜੰਮਿਆ, ਜਿਸ ਨੂੰ ਬ੍ਰਾਹਮਣ ਉੱਚ ਜਾਤੀਏ ਅੱਤ ਦੀ ਨੀਵੀਂ ਜਾਤ ਕਹਿੰਦੇ, ਉਹਦੇ 'ਚ ਜੰਮਿਆ। ਤੇ ਕੰਮ ਵੀ ਕੀ ਹੈ? ਮਰੇ ਹੋਏ ਪਸ਼ੂਆਂ ਨੂੰ ਚੁੱਕਣਾ, ਢੋਣਾ, ਉਹਦੀ ਚਮੜੀ ਉਤਾਰਨੀ ਹੈ, ਜੁੱਤੀਆਂ ਬਣਾਉਣੀਆਂ ਨੇ। ਕਿ ਉਸ ਦੀ ਸ਼ੋਭਾ ਦੁਨੀਆ ਦੇ ਵਿੱਚ ਪਰਮਾਤਮਾ ਦਾ ਭਗਤ ਕਰਕੇ ਹੋ ਜਾਏਗੀ? ਉਸ ਦੀ ਲੋਕ ਪੂਜਾ ਕਰਨਗੇ, ਉਹਦੇ ਅੱਗੇ ਲੋਕ ਸਿਰ ਝੁਕਾਇਆ ਕਰਨ। ਗੁਰਮੁਖੋ ਕਦੇ ਸੋਚਿਆ ਨਹੀਂ ਸੀ ਜਾ ਸਕੀਦਾ।
ਤੁਸੀਂ ਦੇਖੋ ਨਾ, ਜਦੋਂ ਭਗਤ ਬਾਬਾ ਨਾਮ ਗੁਰੂ ਰਵਿਦਾਸ ਸਾਹਿਬ ਜੀ ਆਪਣੀ ਅਵਸਥਾ ਦੀ, ਆਪਣੇ ਸਮਾਜਿਕ ਵਰਤਾਰੇ ਦੀ ਗੱਲ ਕਰਦੇ ਨੇ ਤੇ ਕੀ ਕਹਿੰਦੇ ਨੇ? ਜਾ ਕੀ ਛੋਤ ਜਗਤ ਕਉ ਲਾਗੈ। ਇਹ ਉਹਨਾਂ ਨੇ ਖੁਦ ਆਪਣੇ ਬਚਨ ਕਹੇ, ਐ ਪਰਮਾਤਮਾ ਤੇਰੇ ਤੋਂ ਬਿਨਾਂ ਸਾਨੂੰ ਕੋਈ ਥੋੜਾ ਕੋਈ ਹੋਰ ਲਾਡ ਕਰ ਸਕਦਾ ਹੈ, ਤੇਰੇ ਤੋਂ ਬਿਨਾਂ ਪਰਮਾਤਮਾ ਸਾਨੂੰ ਕੋਈ ਹੋਰ ਤੇਰੇ ਤੋਂ ਵੱਧ ਥੋੜਾ ਕੋਈ ਪਿਆਰ ਕਰ ਸਕਦਾ। ਐਸੀ ਲਾਲ ਤੁਝ ਬਿਨ ਕੌਣ ਕਰੈ, ਤੇਰੇ ਤੋਂ ਬਿਨਾਂ ਐਸਾ ਲਾਡ, ਐਸਾ ਪਿਆਰ ਪਰਮਾਤਮਾ ਸਾਡੇ ਨਾਲ ਕੋਈ ਨਹੀਂ ਕਰਦਾ। ਗਰੀਬ ਨਵਾਜ ਗੁਸਈਆਂ ਮੇਰਾ ਮਾਥੈ ਛਤਰ ਹੈ ਧਰੈ, ਤੂੰ ਤੇ ਗਰੀਬਾਂ ਨੂੰ ਨਵਾਜਣ ਵਾਲਾ, ਤੂੰ ਤੇ ਮਸਤਕ ਦੇ ਉੱਪਰ ਛਤਰ ਚੜਾ ਦਿੰਦਾ, ਸ਼ੋਭਾ ਕਰਾ ਦਿੰਦਾ। ਜਾ ਕੀ ਛੋਤ ਜਗਤ ਕੋ ਲਾਗੈ। ਛੋਤ ਹੁੰਦਾ ਗੁਰਮੁਖੋ ਪਰਛਾਈ, ਜਿਹਦੀ ਪਰਛਾਈ ਤੋਂ ਵੀ ਲੋਕ ਡਰਦੇ ਸੀ ਇਦਾਂ ਵੀ ਕਿਤੇ ਪਰਛਾਵਾਂ ਨਾ ਪੈ ਜੇ। ਮਹਾਰਾਸ਼ਟਰ ਦੇ ਵਿੱਚ ਨਾ ਗੁਰਮੁਖੋ ਇੱਕ ਮਹਾਰ ਜਾਤੀ ਹੈ, ਡਾਕਟਰ ਭੀਮ ਰਾਓ ਅੰਬੇਦਕਰ ਵੀ ਉਸੇ ਜਾਤੀ ਨਾਲ ਸੰਬੰਧਿਤ ਨੇ, ਮਹਾਰ ਜਾਤੀ। ਇਹ ਮੰਨਿਆ ਜਾਂਦਾ ਸੀ ਕਿ ਉਸ ਜਾਤੀ ਦੇ ਲੋਕਾਂ ਨੂੰ ਜਦੋਂ ਪਿੰਡ ਤੋਂ ਬਾਹਰ ਨਿਕਲਦੇ ਸਨ ਨਾ ਤੇ ਆਪਣੇ ਪਿੱਛੇ ਰੁੱਖ ਦੀਆਂ ਟਾਹਣੀਆਂ ਬੰਨ੍ਹ ਕੇ ਤੁਰਨਾ ਪੈਂਦਾ ਸੀ। ਕਿਉਂ ਤੁਰਨਾ ਪੈਂਦਾ ਸੀ? ਕਿ ਜਿੱਥੇ ਜਿੱਥੇ ਤੁਸੀਂ ਭਾਈ ਪੈਰ ਰੱਖ ਰਹੇ ਹੋ, ਤੁਹਾਡੇ ਪੈਰਾਂ ਦੇ ਨਿਸ਼ਾਨ ਤੁਹਾਡੇ ਪਿੱਛੇ ਬੰਨੀਆਂ ਟਾਹਣੀਆਂ ਦੇ ਨਾਲ ਸਾਫ਼ ਹੁੰਦੇ ਆਉਣ। ਜੇ ਕਿਸੇ ਉੱਚ ਜਾਤੀਏ ਬੰਦੇ ਦਾ ਪੈਰ ਤੁਹਾਡੇ ਪੈਰ ਰੱਖੀ ਹੋਈ ਥਾਂ ਉੱਤੇ ਪੈ ਗਿਆ, ਉਹਨੇ ਭ੍ਰਿਸ਼ਟ ਹੋ ਜਾਣਾ। ਐਨੀ ਨਫ਼ਰਤ ਸੀ। ਉੱਨੀ ਸੌ ਉਨੱਤੀ ਦੇ ਵਿੱਚ ਨਾ, ਥੋੜ੍ਹਾ ਜਿਹਾ ਕਰ ਲਈਏ ਇਤਿਹਾਸ ਨੂੰ ਆਪਾਂ ਚੇਤੇ, ਉੱਨੀ ਸੌ ਅਠਾਈ ਉਨੱਤੀ 'ਚ ਇੱਕ ਸਾਈਮਨ ਕਮਿਸ਼ਨ ਆਇਆ ਸੀ ਭਾਰਤ। ਤੁਸੀਂ ਜਿਹਦੇ ਹਿਸਟਰੀ ਜਾਣਦੇ ਹੋ ਜਾਣਦੇ ਹੋਵੋਗੇ ਸਾਈਮਨ ਕਮਿਸ਼ਨ। ਉਹ ਕੀ ਸੀ? ਉਹ ਨਾ ਜਿੰਨੇ ਗਾਂਧੀ ਸੀ, ਇਹ ਜਿੰਨੇ ਹੋਰ ਵੱਡੇ ਵੱਲਭ ਭਾਈ ਪਟੇਲ ਸੀ, ਇਹਨਾਂ ਸਾਰਿਆਂ ਨੇ ਵਿਰੋਧ ਕੀਤਾ ਸੀ। ਸਾਈਮਨ ਕਮਿਸ਼ਨ ਦਾ ਦੋ ਬੰਦਿਆਂ ਨੇ ਸਵਾਗਤ ਕੀਤਾ ਸੀ, ਇੱਕ ਤੁਹਾਡੇ ਹਰਿਆਣੇ ਤੋਂ ਸਰ ਛੋਟੂ ਰਾਮ ਤੇ ਦੂਜਾ ਡਾਕਟਰ ਅੰਬੇਦਕਰ। ਦੋਨਾਂ ਨੇ ਜੀ ਆਇਆਂ ਕਿਹਾ। ਹੋਰ ਜਿੰਨੇ ਹਿੰਦੁਸਤਾਨ ਦੇ ਉਸ ਸਮੇਂ ਦੇ ਆਗੂ ਸੀ, ਸਾਰਿਆਂ ਨੇ ਕੀਤਾ ਗੋ ਸਾਈਮਨ ਕਮਿਸ਼ਨ ਵਾਪਸ ਜਾਓ, ਵਿਰੋਧ ਕੀਤਾ ਉਹਦਾ।
ਉਹ ਉਹ ਆਇਆ ਕਿਉਂ ਸੀ? ਡਾਕਟਰ ਅੰਬੇਦਕਰ ਤੇ ਉਹਦੇ ਸਾਥੀਆਂ ਨੇ ਇੰਗਲੈਂਡ ਦੇ ਵਿੱਚ ਇਹ ਰਿਪੋਰਟਾਂ ਭੇਜੀਆਂ ਸੀ, ਲਿਖਤਾਂ ਭੇਜੀਆਂ ਸੀ ਵੀ ਹਿੰਦੁਸਤਾਨ ਦੀ ਧਰਤੀ ਉੱਤੇ ਜਿਹੜੇ ਗਰੀਬ ਦਲਿਤ ਲੋਕ ਨੇ, ਉਹਨਾਂ ਦਾ ਉਹਨਾਂ ਨੂੰ ਪਸ਼ੂਆਂ ਦੇ ਨਾਲੋਂ ਵੀ ਮਾੜਾ ਵਰਤਾਰਾ ਕੀਤਾ ਜਾਂਦਾ ਹੈ। ਇੱਦਾਂ ਵੀ ਪਸ਼ੂਆਂ ਤੋਂ ਵੀ ਉਹਨਾਂ ਦੀ ਜ਼ਿੰਦਗੀ ਬੱਤਰ ਹੈ। ਉਹ ਅੰਗਰੇਜ਼ਾਂ ਨੇ ਫਿਰ ਆਪਣਾ ਇੱਕ ਵਫਦ ਭੇਜਿਆ ਵੀ ਰਿਪੋਰਟ ਲੈ ਕੇ ਆਓ ਵੀ ਗੱਲ ਸਹੀ ਹੈ ਕਿ ਗਲਤ ਹੈ। ਉਹ ਉਹ ਵਫਦ ਚੈੱਕ ਕਰਨ ਵਾਸਤੇ ਆਇਆ ਸੀ ਤੇ ਉਹ ਉਹਨੂੰ ਇੱਕ ਪਿੰਡ 'ਚ ਲੈ ਗਏ। ਜਿਹੜਾ ਉਹ ਵਫਦ ਸਾਈਮਨ ਕਮਿਸ਼ਨ ਆਇਆ ਸੀ ਨਾ, ਉਹਨੂੰ ਕਿਸੇ ਪਿੰਡ 'ਚ ਲੈ ਕੇ ਗਏ ਇੱਦਾਂ, ਤੇ ਪਿੰਡ ਵਿੱਚ ਲਿਜਾ ਕੇ ਕਿਹਾ ਵੀ ਦੇਖੋ ਜੀ, ਇੱਥੇ ਤਾਂ ਕੋਈ ਜਾਤ ਪਾਤ ਨਹੀਂ, ਸਾਰਿਆਂ ਨਾਲ ਇੱਕੋ ਜਿਹਾ ਵਿਹਾਰ ਹੁੰਦਾ। ਆ ਆ ਵੇਖੋ, ਇੰਨਾ ਵੱਡਾ ਤਲਾਬ ਹੈ, ਇੱਥੋਂ ਅਸੀਂ ਇਕੱਠੇ ਪਾਣੀ ਪੀਂਦੇ ਹਾਂ, ਇੱਥੋਂ ਤੁਸੀਂ ਦੇਖੋ, ਆਹ ਦੇਖੋ ਸਾਰੇ, ਆਹ ਦੇਖੋ ਪਸ਼ੂ ਵੀ ਉੱਥੇ, ਉਹਨਾਂ ਨੇ ਕੀ ਕਿਹਾ ਜਿਹੜੇ ਉੱਚ ਜਾਤੀ ਸੀ, ਦੇਖੋ ਜੀ ਪਸ਼ੂ ਵੀ ਉੱਥੇ ਨਹਾ ਰਹੇ ਨੇ, ਬੰਦੇ ਵੀ ਉੱਥੇ ਨਹਾ ਰਹੇ ਨੇ। ਅੱਛਾ, ਕੁਝ ਬ੍ਰਾਹਮਣ ਉੱਥੇ ਨਹਾਉਂਦੇ ਨੇ ਵੀ ਅਸੀਂ ਨਹਾ ਕੇ ਦਿਖਾਉਣੇ ਆ, ਤੇ ਉਸ ਤੋਂ ਬਾਅਦ ਕਹਿੰਦੇ ਸਾਡੇ ਪਸ਼ੂ ਵਾੜ ਦਿਓ, ਉਹ ਪਸ਼ੂ ਵੀ ਉਹਨਾਂ ਨੇ ਉੱਥੇ ਵਾੜਤੇ ਵੀ ਦੇਖੋ ਇੱਥੇ ਕੋਈ ਇੱਥੇ ਇਹ ਤਾਂ ਪਸ਼ੂਆਂ ਨਾਲ ਵੀ ਕੋਈ ਅਸੀਂ ਵਿਤਕਰਾ ਨਹੀਂ ਕਰਦੇ। ਡਾਕਟਰ ਅੰਬੇਦਕਰ ਕਹਿੰਦੇ ਤੁਸੀਂ ਇਹ ਦੱਸੋ, ਪਸ਼ੂ ਨਾ ਵਾੜੋ, ਤੁਸੀਂ ਕਿਸੇ ਸ਼ੂਦਰ ਨੂੰ ਵਾੜ ਕੇ ਦੇਖੋ ਛੱਪੜ 'ਚ। ਜਦੋਂ ਉਹਨਾਂ ਨੇ ਪਸ਼ੂਆਂ ਦੀ ਥਾਂ ਉੱਤੇ ਕਿਸੇ ਗਰੀਬ ਬੰਦੇ ਨੂੰ ਉੱਥੇ ਵਾੜਿਆ ਨਾ, ਤੇ ਬ੍ਰਾਹਮਣ ਕਹਿੰਦੇ ਅੱਜ ਤੋਂ ਬਾਅਦ ਇਹ ਤਲਾਬ ਭ੍ਰਿਸ਼ਟ ਹੋ ਗਿਆ, ਇੱਥੇ ਅਸੀਂ ਨਹਾਉਣਾ ਨਹੀਂ। ਅਰਥ ਕੀ ਬਣਿਆ? ਵੀ ਜੇ ਤਲਾਬ ਦੇ ਵਿੱਚ ਪਸ਼ੂ ਵੜ ਜਾਂਦਾ ਸੀ ਤੇ ਕੁਛ ਨਹੀਂ ਸੀ ਹੁੰਦਾ, ਜੇ ਕੋਈ ਨੀਵੀਂ ਜਾਤ ਦਾ ਬੰਦਾ ਵੜ ਜਾਂਦਾ, ਕਹਿੰਦੇ ਤਲਾਬ ਹੀ ਭ੍ਰਿਸ਼ਟ ਹੋ ਗਿਆ। ਇਹੋ ਜਿਹਾ ਇਹੋ ਜਿਹਾ ਸਮਾਂ ਵੀ ਸੀ ਇਸ ਦੁਨੀਆ ਦੇ ਉੱਤੇ। ਭਗਤ ਰਵਿਦਾਸ ਕਹਿੰਦੇ ਜਾ ਕੀ ਛੋਤ ਜਗਤ ਕਉ ਲਾਗੈ, ਜਿਹਦੇ ਪਰਛਾਵੇਂ ਤੋਂ ਵੀ ਦੁਨੀਆ ਦੂਰ ਭੱਜਦੀ ਸੀ ਵੀ ਪਰਛਾਵਾਂ ਨਾ ਕਿਤੇ ਪੈ ਜੇ, ਤਾਂ ਪਰ ਤੂੰ ਹੀ ਢਰੈ, ਉਹਨਾਂ ਉੱਪਰ ਤੇ ਤੂੰ ਹੀ ਪਰਮਾਤਮਾ ਕਿਰਪਾ ਕਰਦਾ ਹੈ। ਨੀਚਾ ਊਚ ਕਰੈ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ। ਨੀਵਿਆਂ ਨੂੰ ਉੱਚਿਆਂ ਕਰਨ ਵਾਲਿਆ ਕੇਵਲ ਤੂੰ ਹੀ ਹੈ ਜਿਹੜਾ ਡਰਦਾ ਨਹੀਂ ਕਿਸੇ ਤੋਂ। ਇਸ ਕਰਕੇ ਰਵਿਦਾਸ ਢੁਵੰਤਾ ਢੋਰ ਨੀਤ, ਉਹ ਰਵਿਦਾਸ ਜਿਹੜਾ ਰੋਜ਼ਾਨਾ ਮਰੇ ਹੋਏ ਪਸ਼ੂਆਂ ਨੂੰ ਢੋਂਦਾ ਹੈ ਗੁਰਮੁਖੋ। ਤਿਨ ਤਿਆਗੀ ਮਾਇਆ, ਉਸਨੇ ਫਿਰ ਮਾਇਆ ਦਾ ਮੋਹ ਤਿਆਗ ਦਿੱਤਾ, ਉਸਨੇ ਵਿਕਾਰਾਂ ਨੂੰ ਤਿਆਗ ਦਿੱਤਾ। ਪ੍ਰਗਟ ਹੋਆ ਸਾਧ ਸੰਗ, ਗੁਰੂ ਦੀ ਸਾਧੂ ਦੀ ਸੰਗਤ ਦੇ ਰਾਹੀਂ ਸੰਸਾਰ ਤੇ ਪ੍ਰਗਟ ਹੋ ਗਿਆ, ਪ੍ਰਸਿੱਧ ਹੋ ਗਿਆ।
ਇਹਦਾ ਸ਼ੋਭਾ ਵਾਲਾ ਹੋ ਗਿਆ। ਹੁਣ ਇਹ ਸ਼ੋਭਾ ਵਾਲਾ, ਇਹ ਵਡਿਆਈ ਵਾਲਾ ਕਿਹਨੇ ਕੀਤਾ ਜੀ? ਕੇਵਲ ਇੱਕ ਪਰਮੇਸ਼ਰ ਦੇ ਨਾਮ ਨੇ। ਦੂਜੀ ਤੇ ਗੁਰਮੁਖੋ ਕੋਈ ਤਾਕਤ ਹੀ ਨਹੀਂ ਹੈ ਨਾ। ਨਾ ਕਿਸੇ ਤੀਰਥ ਨੇ, ਨਾ ਕਿਸੇ ਦੇਵੀ ਨੇ, ਨਾ ਕਿਸੇ ਦੇਵਤੇ ਨੇ, ਨਾ ਕਿਸੇ ਪੀਰ ਨੇ, ਨਾ ਕਿਸੇ ਪੈਗੰਬਰ ਨੇ। ਰਵਿਦਾਸ ਕਹਿੰਦੇ ਮੈਨੂੰ ਕਿਸੇ ਨੇ ਉੱਚਿਆਂ ਨਹੀਂ ਕੀਤਾ, ਜੇ ਉੱਚਿਆਂ ਕੀਤਾ ਤੇ ਕੇਵਲ ਪ੍ਰਭੂ ਤੇਰੇ ਨਾਮ ਨੇ ਕੀਤਾ ਹੈ। ਇੱਕੋ ਹੀ ਤਰੀਕਾ ਹੈ ਗੁਰਮੁਖੋ। ਜਿਹੜੇ ਜਿਹੜੇ ਉੱਚੇ ਹੋਏ ਨਾ, ਜੋ ਵੀ ਸੰਸਾਰ 'ਚ ਉੱਚੇ ਹੋਏ, ਉਹ ਉਹ ਕੇਵਲ ਉਹਨੂੰ ਇੱਕੋ ਹੀ ਹੈ, ਪਰਮੇਸ਼ਰ ਦੇ ਨਾਮ ਨੇ ਉੱਚਿਆਂ ਕੀਤਾ। ਗੁਰੂ ਨੇ ਸਾਨੂੰ ਕਿਉਂ ਜੋੜਿਆ ਸੀ ਇੱਕ ਪਰਮੇਸ਼ਰ ਦੇ ਨਾਲ? ਤਾਂ ਹੀ ਜੋੜਿਆ ਸੀ, ਇੱਕ ਵਾਹਿਗੁਰੂ ਦੇ ਸਿਮਰਨ ਤੋਂ ਬਿਨਾਂ ਤੈਨੂੰ ਕਿਸੇ ਨੇ ਉੱਚਿਆਂ ਨਹੀਂ ਕਰਨਾ। ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਗੁਰਮੁਖੋ, ਇਹ ਤੁਸੀਂ ਬਠਿੰਡੇ ਜਾਓ ਨਾ, ਇੱਕ ਕਿਲ੍ਹਾ ਹੈ ਬਹੁਤ ਵੱਡਾ ਉੱਥੇ, ਉਹ ਉਹ ਲਗਭਗ ਪੰਦਰਾਂ ਸੌ ਸੋਲਾਂ ਸੌ ਸਾਲ ਪੁਰਾਣਾ, ਬੜਾ ਪੁਰਾਣਾ ਹੈ। ਉਸ ਕਿਲ੍ਹੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਬੈਠੇ ਤੇ ਇੰਜ ਸਿੱਖ ਬੈਠੇ। ਸਿੱਖਾਂ ਨੇ ਪੁੱਛਿਆ, ਕਹਿਣ ਲੱਗੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਤੁਸੀਂ ਕਹਿੰਦੇ ਹੋ ਵੀ ਨਾਮ ਜਪਣ ਵਾਲਿਆਂ ਦੀ ਸ਼ੋਭਾ ਹੁੰਦੀ ਹੈ, ਵਡਿਆਈ ਹੁੰਦੀ ਹੈ, ਜੇ ਪ੍ਰਸਾਦ ਤੂੰ ਪ੍ਰਗਟ ਸੰਸਾਰ, ਇਹ ਵਿਚਾਰ ਰਹੇ ਹਾਂ ਆਪਾਂ। ਤੇ ਪਾਤਸ਼ਾਹ ਪ੍ਰਸਿੱਧੀ ਤੇ ਪੈਸੇ ਵਾਲਿਆਂ ਦੀ ਵੀ ਬਹੁਤ ਹੁੰਦੀ ਹੈ। ਤੁਸੀਂ ਕਹਿੰਦੇ ਹੋ ਵੀ ਨਾਮ ਜਪਣ ਵਾਲਿਆਂ ਅੱਗੇ ਦੁਨੀਆ ਝੁਕਦੀ ਹੈ, ਪੈਸੇ ਵਾਲਿਆਂ ਨੂੰ ਵੀ ਦੁਨੀਆ ਬਹੁਤ ਮੱਥਾ ਟੇਕਦੀ ਹੈ। ਗੁਰੂ ਗੋਬਿੰਦ ਪਾਤਸ਼ਾਹ ਫਿਰ ਇਹ ਤਾਂ ਗੱਲ ਬਰਾਬਰ ਜੀ ਹੋ ਗਈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿਣ ਲੱਗੇ, ਭਾਈ ਸਿੱਖੋ, ਕਬੀਰ ਸਾਹਿਬ ਦਾ ਨਾਮ ਜਾਣਦੇ ਹੋ? ਕਿੰਨੇ ਜਾਣਦੇ ਹੋ? ਕਹਿਣ ਲੱਗੇ ਪਾਤਸ਼ਾਹ ਸਾਰੇ ਹੀ ਜਾਣਦੇ ਆ। ਗੁਰੂ ਦਾ ਤਰੀਕਾ ਸੀ ਨਾ ਸਮਝਾਉਣ ਦਾ ਇੱਕ। ਭਾਈ ਕਬੀਰ ਸਾਹਿਬ ਦਾ ਨਾਮ ਜਾਣਦੇ ਹੋ? ਕਿਤਨੇ ਕੁ ਜਾਣਦੇ ਹੋ? ਸਾਰੇ ਕਹਿਣ ਲੱਗੇ ਪਾਤਸ਼ਾਹ ਸਾਰੇ ਹੀ ਜਾਣਦੇ ਆ। ਕਬੀਰ ਸਾਹਿਬ ਦੇ ਵੇਲੇ ਤਖਤ ਉੱਤੇ ਰਾਜਾ ਕੌਣ ਬੈਠਾ ਸੀ, ਕਿੰਨੇ ਜਾਣਦੇ ਹੋ? ਇੱਕ ਨੇ ਵੀ ਹੱਥ ਨਹੀਂ ਖੜਾ ਕੀਤਾ। ਕਹਿੰਦੇ ਜੀ ਨਹੀਂ ਜਾਣਦੇ, ਕੌਣ ਸੀ ਰਾਜਾ ਉਸ ਸਮੇਂ? ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿਣ ਲੱਗੇ ਜਿਹੜਾ ਰਾਜਾ ਸੀ ਨਾ ਉਸ ਸਮੇਂ ਦਾ, ਉਹ ਬਹੁਤ ਪੈਸੇ ਵਾਲਾ ਸੀ, ਉਹਦੀ ਬੜੀ ਵਡਿਆਈ ਸੀ, ਤੁਰਦਾ ਸੀ ਤੇ ਲੋਕ ਦੁਨੀਆ ਉਹਨੂੰ ਝੁਕਦੀ ਸੀ ਉਹਦੇ ਅੱਗੇ, ਧਨ ਦੌਲਤ ਬੜਾ ਸੀ, ਹਾਥੀ ਘੋੜੇ ਬੜੇ ਸੀ, ਤਾਕਤ ਬਹੁਤ ਸੀ, ਫੌਜਾਂ ਬਹੁਤ ਸੀ ਉਹਦੇ ਕੋਲੇ। ਪਰ ਤੁਸੀਂ ਨਾਮ ਨਹੀਂ ਜਾਣਦੇ। ਤੁਸੀਂ ਨਾਮ ਕਿਹਦਾ ਜਾਣਦੇ ਹੋ? ਜਿਹਦੇ ਕੋਲੇ ਨਾ ਹਾਥੀ ਨੇ, ਨਾ ਘੋੜੇ ਨੇ, ਨਾ ਤਖਤ ਹੈ, ਨਾ ਤਾਜ ਹੈ, ਨਾ ਨੌਕਰ ਨੇ, ਨਾ ਵਡਿਆ, ਨਾ ਕੋਈ ਧਨ ਦੌਲਤ ਹੈ। ਤੁਸੀਂ ਨਾਮ ਜਾਣਦੇ ਹੋ ਨਾਮ ਜਪਣ ਵਾਲੇ ਦਾ।
ਤੁਸੀਂ ਤੇ ਨਾਮ ਜਪਣ ਵਾਲੇ ਦਾ ਨਾਮ ਜਾਣਦੇ ਹੋ। ਪੈਸੇ ਦੀ ਸ਼ੋਭਾ ਗੁਰਮੁਖੋ ਉਦੋਂ ਤੱਕ ਹੈ ਜਦ ਤੱਕ ਦੋ ਪੀੜ੍ਹੀਆਂ, ਚਾਰ ਪੀੜ੍ਹੀਆਂ, ਆਪਾਂ ਜਿੰਨੇ ਬੈਠੇ ਹਾਂ, ਵੱਧ ਤੋਂ ਵੱਧ ਸਾਡੇ ਵਿੱਚੋਂ ਅਸੀਂ ਆਪਣੇ ਪੜਦਾਦੇ ਦਾ ਨਾਮ ਜਾਣਦੇ ਹੋਵਾਂਗੇ। ਬਸ ਚਾਰ ਕੁ ਪੀੜ੍ਹੀਆਂ ਦਾ ਨਾਮ ਆਪਾਂ ਜਾਣਦੇ ਹਾਂ, ਉਸ ਤੋਂ ਬਾਅਦ ਕਿੰਨਾ ਕੁ ਜਾਣਦੇ? ਅਸੀਂ ਆਪਣੀਆਂ ਪੀੜ੍ਹੀਆਂ ਨਹੀਂ ਜਾਣਦੇ। ਚਾਰ ਕੁ ਪੀੜ੍ਹੀਆਂ ਤੋਂ ਵੱਧ ਅਸੀਂ ਆਪਣੀ ਪੀੜ੍ਹੀ ਨਹੀਂ ਜਾਣਦੇ। ਪਰ ਗੁਰਮੁਖੋ, ਜਿਨ੍ਹਾਂ ਦੀਆਂ ਵਡਿਆਈਆਂ ਗਾ ਰਹੇ ਹਾਂ, ਜਿਨ੍ਹਾਂ ਦੀ ਸ਼ੋਭਾ ਕਰ ਰਹੇ ਹਾਂ, ਉਹ ਕੌਣ ਨੇ? ਉਹ ਸਾਡੇ ਸਰੀਰਕ ਤੌਰ ਤੇ ਕੁਛ ਨਹੀਂ ਲੱਗਦੇ, ਇੱਕੋ ਹੀ ਹੈ, ਉਹਨਾਂ ਧਰਮ ਕਮਾਇਆ, ਉਹਨਾਂ ਸੱਚ ਕਮਾਇਆ, ਉਹਨਾਂ ਪਰਮਾਤਮਾ ਦਾ ਨਾਮ ਜਪਿਆ, ਉਹਨਾਂ ਨੂੰ ਜਾਣਦੇ ਹਾਂ। ਇਸ ਕਰਕੇ ਪਾਤਸ਼ਾਹ ਕਹਿੰਦੇ, ਭਾਈ ਜੇ ਤੈਨੂੰ ਸ਼ੋਭਾ ਮਿਲੀ ਹੈ, ਵਡਿਆਈ ਮਿਲੀ ਹੈ, ਤੇ ਇਹ ਤੇਰੇ ਉਦਮ ਕਰਕੇ ਨਹੀਂ। ਜਿਹ ਪ੍ਰਸਾਦ ਤੂੰ ਪ੍ਰਗਟ ਸੰਸਾਰ, ਤੂੰ ਸੰਸਾਰ ਵਿੱਚ ਪ੍ਰਸਿੱਧ ਹੋਇਆ, ਤੂੰ ਸੰਸਾਰ ਵਿੱਚ ਸ਼ੋਭਾ ਵਾਲਾ ਹੋਇਆ, ਮਸ਼ਹੂਰ ਹੈ, ਲੋਕ ਤੇਰੇ ਨਾਮ ਨੂੰ ਜਾਣਦੇ ਨੇ, ਤੇ ਇਹ ਚੇਤਾ ਰੱਖੀਂ, ਇਹ ਉਸ ਪਰਮਾਤਮਾ ਦੀ ਕਿਰਪਾ ਹੈ, ਉਹਦਾ ਰਹਿਮਤ ਹੈ, ਉਹਦਾ ਤਰਸ ਹੈ, ਉਹਦੀ ਵਡਿਆਈ ਹੈ। ਇਸ ਕਰਕੇ ਸ਼ੋਭਾ ਉਸਤਤ ਸੱਚੇ ਮਾਰਗ ਚੱਲਦਿਆਂ ਉਸਤਤ ਕਰੈ ਜਹਾਨ। ਇਹ ਇਹ ਉਸਤਤ ਤਾਂ ਹੈ ਜੇ ਤੂੰ ਸੱਚ ਦੇ ਮਾਰਗ ਤੇ ਚੱਲੇਗਾ, ਉਹਦੀ ਕਿਰਪਾ ਹੈ ਇਹ। ਜਿਹ ਪ੍ਰਸਾਦ ਤੂੰ ਪ੍ਰਗਟ ਸੰਸਾਰ, ਤਿਸ ਪ੍ਰਭ ਕੋ, ਉਸ ਪ੍ਰਭੂ ਨੂੰ ਜਿਸ ਦੀ ਕਿਰਪਾ ਦੇ ਨਾਲ ਤੂੰ ਸੰਸਾਰ ਵਿੱਚ ਪ੍ਰਗਟ ਹੋਇਆ, ਪ੍ਰਸਿੱਧ ਹੋਇਆ, ਤਿਸ ਪ੍ਰਭ ਕੋ ਮੂਲ ਨਾ ਮਨੋ ਵਿਸਾਰ। ਫਿਰ ਮੂਲ ਮਤਾ ਉਸ ਪਰਮਾਤਮਾ ਨੂੰ ਤੂੰ ਆਪਣੇ ਹਿਰਦੇ ਵਿੱਚੋਂ ਭੁਲਾ, ਉਹਨੂੰ ਸਦਾ ਚੇਤੇ ਰੱਖ। ਜਿਹ ਪ੍ਰਸਾਦ ਤੇਰਾ ਪ੍ਰਤਾਪ, ਪ੍ਰਤਾਪ ਕਹਿੰਦੇ ਨੇ ਵਡਿਆਈ ਨੂੰ ਗੁਰਮੁਖੋ, ਜਿਸ ਦੀ ਜੇ ਤੈਨੂੰ ਵਡਿਆਈਆਂ ਮਿਲੀਆਂ ਨੇ, ਵਡਿਆਈ ਮਿਲੀ ਹੈ ਤੈਨੂੰ, ਤੇਰੀ ਵਡਿਆਈ ਕੀ ਹੁੰਦੀ ਹੈ? ਤੇਰੀਆਂ ਸਿਫਤਾਂ ਹੁੰਦੀਆਂ ਨੇ, ਲੋਕ ਤੇਰੇ ਗੁਣ ਗਾਉਂਦੇ ਨੇ, ਤੇਰੀ ਸ਼ੋਭਾ ਹੁੰਦੀ ਹੈ ਵੀ ਬੰਦਾ ਬੜਾ ਵਧੀਆ ਹੈ, ਇਹ ਤੇਰੀ ਸ਼ੋਭਾ, ਇਹ ਸਭ ਕੁਝ ਉਸ ਪਰਮਾਤਮਾ ਦੀ ਕਿਰਪਾ ਹੈ। ਇਹ ਤੇਰੇ ਗੁਣ ਗਾਏ ਜਾ ਰਹੇ ਨੇ, ਤੇਰਾ ਨਾਮ ਗਾਇਆ ਜਾ ਰਿਹਾ ਹੈ, ਤੇਰੀ ਵਡਿਆਈ ਹੋ ਰਹੀ ਹੈ, ਤੇਰੀਆਂ ਚੰਗਿਆਈਆਂ ਦੁਨੀਆ ਵਿੱਚ ਦਿਖ ਰਹੀਆਂ ਨੇ। ਪਾਤਸ਼ਾਹ ਕਹਿੰਦੇ, ਜਿਹ ਪ੍ਰਸਾਦ ਤੇਰਾ ਪ੍ਰਤਾਪ, ਤੇਰਾ ਪ੍ਰਤਾਪ ਬਣਿਆ ਹੋਇਆ, ਤੇਰੀ ਵਡਿਆਈ ਬਣੀ ਹੋਈ ਹੈ। ਰੇ ਮਨ ਮੂੜ, ਐ ਮੂਰਖ ਮਨਾ, ਤੂੰ ਤਾਂ ਕੋ ਜਾਪ, ਤੂੰ ਉਸ ਪਰਮਾਤਮਾ ਨੂੰ ਜਪਿਆ ਕਰ, ਫਿਰ ਉਹਦਾ ਸਿਮਰਨ ਕਰਿਆ ਕਰ। ਜਿਹ ਪ੍ਰਸਾਦ ਤੇਰੇ ਕਾਰਜ ਪੂਰੇ, ਤੇਰੇ ਕੰਮ ਸਫਲ ਹੁੰਦੇ ਨੇ। ਜਿਹੜੇ ਕੰਮ ਦੇ ਵੱਲ ਤੁਰਦਾ ਹੈ ਉਹ ਕੰਮ ਸਫਲ ਹੋ ਜਾਂਦਾ ਹੈ। ਜਿਸ ਕੰਮ ਨੂੰ ਹੱਥ ਪਾਉਣਾ ਹੈ ਉਹ ਪੂਰਾ ਹੋ ਜਾਂਦਾ ਹੈ। ਪਾਤਸ਼ਾਹ ਕਹਿੰਦੇ ਇਹ ਤੇਰੇ ਕਾਰਜ ਪੂਰੇ ਕਿਉਂ ਹੋ ਰਹੇ ਨੇ? ਉਸ ਪਰਮਾਤਮਾ ਦੀ ਕਿਰਪਾ ਦੇ ਨਾਲ, ਉਹਦੇ ਤਰਸ ਦੇ ਨਾਲ, ਉਹਦੀ ਰਹਿਮਤ ਹੈ ਤੇ ਕਾਰਜ ਪੂਰੇ ਹੁੰਦੇ ਨੇ। ਨਹੀਂ ਤੇ ਚੇਤਾ ਰੱਖੀ, ਤੇਰੇ ਤੋਂ ਵੱਧ ਬੜੇ ਮਿਹਨਤੀ ਪਏ ਨੇ, ਤੇਰੇ ਤੋਂ ਕਈ ਗੁਣਾ ਲੋਕ ਮਿਹਨਤੀ ਵੀ ਪਏ ਨੇ, ਉਦਮੀ ਵੀ ਪਏ ਨੇ, ਵਿਦਵਾਨ ਵੀ ਪਏ ਨੇ, ਗਿਆਨਵਾਨ ਵੀ ਪਏ ਨੇ, ਤੇਰੇ ਤੋਂ ਵੱਧ ਬਲਵਾਨ ਵੀ ਪਏ ਨੇ। ਪਰ ਜੇ ਤੇਰੇ ਕਾਰਜ ਪੂਰੇ ਹੋ ਰਹੇ ਨੇ ਤੇ ਸਮਝਿਆ ਕਰ ਮੇਰੇ ਕਿਉਂ ਹੋ ਰਹੇ ਐ? ਕਿਉਂਕਿ ਤੇਰੇ ਤੇ ਕਿਰਪਾ ਹੈ ਉਸ ਪਰਮਾਤਮਾ ਦੀ, ਵਡਿਆਈ ਹੈ। ਸੱਚ ਹੈ ਗੁਰਮੁਖੋ। ਆਪਾਂ ਇਤਿਹਾਸ ਪੜ੍ਹਦੇ ਹਾਂ, ਸਾਢੇ ਸੱਤ ਫੁੱਟ ਦਾ ਕੱਦ ਸੀ ਜਿਹੜਾ ਦੁਨੀ ਚੰਦ ਭੱਜਿਆ ਅਨੰਦਪੁਰ ਸਾਹਿਬ ਦੇ, ਜਿਹੜਾ ਦੂਸਰੀ ਜੰਗ ਹੋਈ ਅਨੰਦਪੁਰ ਸਾਹਿਬ ਦੀ, ਭੱਜਿਆ ਨਾ ਉਹਦੇ ਵਿੱਚੋਂ, ਤੇ ਸਾਢੇ ਚਾਰ ਫੁੱਟ ਦਾ ਸੀ ਬਚਿੱਤਰ ਸਿੰਘ, ਇਹ ਕਹਿ ਲਓ ਵੀ ਅੱਧਾ ਹੀ ਸੀ ਉਹਦੇ ਨਾਲੋਂ। ਉਹ ਇੰਨੇ ਵੱਡੇ ਸਰੀਰ ਵਾਲਾ ਭੱਜ ਗਿਆ ਤੇ ਸਾਢੇ ਕੁ ਚਾਰ ਫੁੱਟ ਦੇ ਸਰੀਰ ਵਾਲੇ ਨੇ ਦੇਖੋ ਤੁਸੀਂ ਜੰਗ ਜਿੱਤ ਲਈ। ਇੱਕ ਇੱਕ ਗੁਰੇਲ ਦੀ ਜੰਗ ਆਉਂਦੀ ਹੈ ਸਿੱਖ ਇਤਿਹਾਸ ਵਿੱਚ, ਗੁਰੇਲ ਦੀ ਜੰਗ, ਸਿਰਫ ਸੱਤ ਸਿੱਖਾਂ ਨੇ ਜੰਗ ਜਿੱਤ ਲਈ। ਉਹ ਕਿਤੇ ਗੱਲ ਕਰਾਂਗੇ ਫਿਰ ਉਹ ਗੁਰੇਲ ਦੀ ਜੰਗ ਦੀ। ਸੱਤ ਸਿੱਖਾਂ ਨੇ ਦੁਸ਼ਮਣ ਭਜਾਤੇ। ਇਹ ਇੱਕ ਤਾਕਤ ਕਿੱਥੋਂ? ਇਹ ਗੁਰੂ ਪ੍ਰਮਾਤਮਾ ਦੀ ਕਿਰਪਾ ਹੀ ਹੈ ਨਾ। ਤੋ ਪਾਤਸ਼ਾਹ ਕਹਿੰਦੇ ਜੇ ਤੇਰੇ ਕੰਮ ਸਫਲ ਹੋ ਰਹੇ ਨੇ, ਜਿੱਥੇ ਜਾਣਾ ਸਫਲਤਾ ਮਿਲਦੀ ਹੈ, ਤੇ ਕਿਹਾ ਕਰ ਇਹ ਮੇਰੇ ਯਤਨ ਨਹੀਂ, ਤੇਰਾ ਤਰਸ ਹੈ ਪ੍ਰਮਾਤਮਾ। ਜਿਹ ਪ੍ਰਸਾਦ ਤੇਰੇ ਕਾਰਜ ਪੂਰੇ, ਤਿਸੈ ਜਾਨ ਮਨ ਸਦਾ ਹਜ਼ੂਰੇ। ਉਹਨੂੰ ਸਦ ਉਹਦੀ ਹਜ਼ੂਰੀ ਚ ਮੰਨਿਆ ਕਰ। ਹਜ਼ੂਰੀ ਹਜ਼ੂਰੇ ਕੀ ਹੁੰਦਾ? ਹਾਜ਼ਰ ਨਾਜ਼ਰ। ਐ ਮਨ ਤੂੰ ਕਿਹਾ ਕਰ ਉਹ ਪਰਮਾਤਮਾ, ਤਿਸੈ ਜਾਣ, ਉਸ ਪਰਮਾਤਮਾ ਨੂੰ ਜਾਣ, ਉਹ ਸਦਾ ਤੇਰੇ ਅੰਗ ਸੰਗ ਹੈ, ਤੇਰੇ ਅੰਗ ਸੰਗ ਹੋ ਕੇ ਤੇਰੇ ਕਾਰਜ ਸਵਾਰਦਾ ਹੈ। ਸੱਚ ਹੈ ਗੁਰਮੁਖੋ। ਚੌਂਤਾ ਕਾਲਜ ਦੇ ਪ੍ਰਿੰਸੀਪਲ ਨੇ, ਹੁਣ ਤਾਂ ਡਾਇਰੈਕਟਰ ਬਣ ਕੇ ਗਿਆਨੀ ਬਲਜੀਤ ਸਿੰਘ, ਤੁਸੀਂ ਸਾਰੇ ਜਾਣਦੇ ਹੋ ਉਹਨਾਂ ਨੂੰ, ਗਿਆਨੀ ਬਲਜੀਤ ਸਿੰਘ ਨੂੰ। ਅਸੀਂ ਇੱਕ ਵਾਰੀ ਕਲਾਸ 'ਚ ਬੈਠੇ ਸੀ, ਗਿਆਨੀ ਜੀ ਪਰਮਾਤਮਾ ਦੀ ਕਿਰਪਾ ਕੀ ਹੁੰਦੀ ਹੈ ਇੱਦਾਂ, ਉਹਨਾਂ ਦਾ ਸੁਭਾਅ ਵੀ ਉੱਦਾਂ, ਕਲਾਸ ਵਿੱਚ ਵੀ ਹੱਸਦੇ ਖੇਡਦੇ ਰਹਿੰਦੇ ਨੇ ਇੱਦਾਂ। ਕਹਿਣ ਲੱਗੇ ਪੁੱਤਰ ਪਰਮਾਤਮਾ ਦੀ ਕਿਰਪਾ ਮੈਥੋਂ ਵੱਡੀ ਉਦਾਹਰਨ ਕੋਈ ਨਹੀਂ ਹੋ ਸਕਦੀ। ਮੇਰੇ ਪੁੱਤਰ ਦੇ ਕਹਿਣ ਲੱਗੇ ਐਨ ਡੀ ਏ ਦੇ ਜਿਹੜੇ ਐਗਜ਼ਾਮ ਹੋਏ, ਐਨ ਡੀ ਏ ਦੇ ਐਗਜ਼ਾਮ, ਉਹਨਾਂ ਦਾ ਬੇਟਾ ਜਿਹੜਾ ਉਹ ਕਰਨਲ ਆ ਉਹ ਫੌਜ ਵਿੱਚ।
ਕਹਿਣ ਲੱਗੇ ਹਜ਼ਾਰਾਂ ਬੱਚੇ ਸੀ ਇੰਟਰਵਿਊ ਦੇ ਵਿੱਚ, ਹਜ਼ਾਰਾਂ ਬੱਚੇ, ਤੇ ਜਿਹੜਾ ਅਖੀਰਲਾ ਅਖੀਰਲਾ ਸੀ ਨਾ ਇੰਟਰਵਿਊ ਅਖੀਰਲੀ ਬਿਲਕੁਲ, ਕਹਿਣ ਲੱਗੇ ਉਹ ਮੇਰਾ ਬੇਟਾ ਅੰਦਰ ਗਿਆ, ਉੱਥੇ ਇੱਕ ਬਾਣੀ ਪੜ੍ਹਨ ਵਾਲਾ ਅਫਸਰ ਸੀ ਕੋਈ। ਉਹਨੇ ਦੇਖਿਆ ਵੀ ਬੇਟਾ ਬੱਚਾ ਜਿਹੜਾ ਹੈ ਦਾੜ੍ਹੀ ਕੇਸ ਰੱਖੇ ਹੋਏ ਨੇ, ਇੱਦਾਂ ਸਾਬਤ ਸੂਰਤ ਹੈ ਬੱਚਾ, ਸਾਬਤ ਸੂਰਤ ਬੱਚਾ। ਉਹ ਇਹਨਾਂ ਦੇਖ ਕੇ ਖੁਸ਼ ਹੋ ਗਿਆ। ਕਹਿਣ ਲੱਗੇ ਨਿਤਨੇਮ ਕਰਦਾ ਹੁੰਦਾ? ਉਹ ਕਹਿਣ ਲੱਗਾ ਜੀ ਬਿਲਕੁਲ ਕਰਦਾ ਹਾਂ। ਕਹਿੰਦੇ ਚੱਲ ਸੁਣਾ ਜਾਪ ਸਾਹਿਬ ਦੀਆਂ ਚਾਰ ਪੰਕਤੀਆਂ। ਉਹ ਕਹਿਣ ਲੱਗੇ ਮੇਰਾ ਬੇਟਾ ਬਾਣੀ ਪੜ੍ਹਦਾ ਸੀ, ਉਹਨੇ ਜਾਪ ਸਾਹਿਬ ਦੀਆਂ ਪੰਕਤੀਆਂ ਸੁਣਾ ਦਿੱਤੀਆਂ, ਆਨੰਦ ਸਾਹਿਬ ਦੀਆਂ ਪੰਕਤੀਆਂ ਸੁਣਾ, ਆਨੰਦ ਸਾਹਿਬ ਸੁਣਾ ਦਿੱਤਾ। ਜਦੋਂ ਵਿਸ਼ਵਾਸ ਹੋ ਗਿਆ ਨਾ ਵੀ ਇਹ ਬਾਣੀ ਪੜ੍ਹਦਾ, ਤੇ ਉਹ ਕਹਿਣ ਲੱਗੇ ਕੋਈ ਸਵਾਲ ਨਹੀਂ ਕੀਤਾ, ਮੇਰੇ ਬੇਟੇ ਨੂੰ ਪਾਸ ਕਰਤਾ ਤੇ ਮੇਰਾ ਬੇਟਾ ਕਰਨਲ ਬਣ ਗਿਆ। ਦੂਜਾ ਸਵਾਲ ਹੀ ਨਹੀਂ ਕੀਤਾ। ਕਾਰਨ ਕੀ ਸੀ? ਜਿਹੜਾ ਆਪਣੇ ਧਰਮ ਪ੍ਰਤੀ ਇਮਾਨਦਾਰ ਹੈ, ਜਿਹੜਾ ਆਪਣੇ ਗੁਰੂ ਪ੍ਰਤੀ ਇਮਾਨਦਾਰ ਹੈ, ਉਹ ਆਪਣੇ ਫਰਜ਼ਾਂ ਪ੍ਰਤੀ ਜ਼ਰੂਰ ਇਮਾਨਦਾਰ ਹੋਏਗਾ। ਇਹੀ ਸੋਚਿਆ ਨਾ ਉਸ ਅਫਸਰ ਨੇ, ਇਹ ਬੱਚਾ ਜਿਹੜਾ ਹੈ ਇਹ ਆਪਣੇ ਧਰਮ ਪ੍ਰਤੀ ਇਮਾਨਦਾਰ ਹੈ, ਇਹ ਬੱਚਾ ਜਿਹੜਾ ਹੈ ਇਹ ਆਪਣੇ ਗੁਰੂ ਪ੍ਰਤੀ ਇਮਾਨਦਾਰ ਹੈ, ਇਹ ਆਪਣੇ ਫਰਜ਼ਾਂ ਨੂੰ ਵੀ ਸਹੀ ਤਰੀਕੇ ਨਾਲ ਨਿਭਾਏਗਾ ਜਿਹੜਾ ਆਪਣੇ ਧਰਮ ਨੂੰ ਸਹੀ ਤਰੀਕੇ ਨਾਲ ਨਿਭਾ ਰਿਹਾ ਹੈ। ਬਸ ਇੰਨੀ ਗੱਲ ਦੇਖੀ ਤੇ ਕਹਿਣ ਲੱਗੇ ਬੱਚੇ ਨੂੰ ਪਾਸ ਕਰਤਾ, ਮੇਰਾ ਬੇਟਾ ਕਰਨਲ ਬਣ ਗਿਆ। ਹੁਣ ਇਹ ਇੱਕ ਹੀ ਇੱਕ ਦੀ ਕਿਰਪਾ ਹੈ, ਇਹ ਗੁਰਬਾਣੀ ਦੀ ਰਹਿਮਤ ਹੈ। ਇੱਦਾਂ ਹੁੰਦਾ ਗੁਰਮੁਖੋ, ਬਹੁਤ ਥਾਵਾਂ ਉੱਤੇ ਐਸੀਆਂ ਕਰਾਮਾਤਾਂ ਵਰਤਦੀਆਂ ਨੇ, ਲੱਗਦਾ ਸਾਨੂੰ ਵੀ ਗੁਰੂ ਨੇ ਸੱਚਮੁੱਚ ਅੰਗ ਸੰਗ ਸਹਾਇਤਾ ਕੀਤੀ ਹੈ, ਉਹ ਸਦਾ ਸਾਡੇ ਨਾਲ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ, ਜਿਹ ਪ੍ਰਸਾਦ ਤੇਰੇ ਕਾਰਜ ਪੂਰੇ ਤਿਸੈ ਜਾਣ ਮਨ, ਐ ਮਨਾ ਉਹਨੂੰ ਜਾਣਿਆ ਕਰ, ਸਦਾ ਹਜੂਰੇ, ਉਹ ਸਦਾ ਮੇਰੇ ਹਜੂਰ ਹੈ, ਸਦਾ ਮੇਰੇ ਨਾਲ ਹਾਜ਼ਰ ਨਾਜ਼ਰ ਹੈ ਸਦਾ ਮੇਰੇ। ਜਿਹ ਪ੍ਰਸਾਦ ਤੂੰ ਪਾਵੈ ਸਾਚ, ਸਾਚ ਦਾ ਅਰਥ ਹੈ ਗੁਰਮੁਖੋ ਇੱਥੇ ਸੱਚ ਨੂੰ ਪ੍ਰਾਪਤ ਕਰਨ ਵਾਲੀ ਵਿਵੇਕ ਬੁੱਧੀ। ਸਾਚ ਜਿਸ ਦੇ ਨਾਲ ਤੂੰ ਸੱਚ ਦੀ ਪ੍ਰਾਪਤੀ ਕਰ ਲੈਣਾ। ਇਸ ਦੁਨਿਆਵੀ ਸੱਚ ਤੇ ਝੂਠ ਦੇ ਵਿੱਚੋਂ ਝੂਠ ਨੂੰ ਪਰੇ ਕਰ ਦਿੰਦਾ ਤੇ ਇਸ ਅਸਲੀਅਤ ਨੂੰ ਲੱਭ ਲੈਂਦਾ, ਸੱਚ ਦੀ ਪ੍ਰਾਪਤੀ ਕਰ ਲੈਣਾ ਤੂੰ, ਅਸਲੀਅਤ ਨੂੰ ਪਹਿਚਾਣ ਲੈਣਾ ਤੂੰ। ਪਾਤਸ਼ਾਹ ਕਹਿੰਦੇ ਰੇ ਮਨ ਮੇਰੇ ਤੂੰ ਤਾਂ ਸਿਉ ਰਾਚ, ਐ ਮੇਰੇ ਮਨਾ ਤੂੰ ਉਹਦੇ ਨਾਲ ਰਚ ਜਾ, ਉਹਦੇ ਨਾਲ ਲੀਨ ਹੋ ਜਾ। ਜਿਹ ਪ੍ਰਸਾਦ ਸਭ ਕੀ ਗਤ ਹੋਏ, ਗਤ ਹੁੰਦਾ ਪਾਰ ਉਤਾਰਾ। ਗਤ ਦਾ ਕੀ ਅਰਥ ਹੈ ਜੀ? ਪਾਰ ਉਤਾਰਾ ਹੋ ਜਾਣਾ।
ਵਿਕਾਰਾਂ ਤੋਂ ਮੁਕਤ ਹੋ ਜਾਣਾ, ਗਤੀ, ਗਤ ਮਿਲ ਗਈ ਇਹਨੂੰ, ਇਹਦਾ ਕਾਮ ਕ੍ਰੋਧ ਤੋਂ ਛੁੱਟ ਗਿਆ ਖਹਿੜਾ, ਇਹਨੂੰ ਗਤ ਗਤੀ ਮਿਲ ਗਤ ਮਿਲ ਗਈ। ਅਰਥ ਕੀ? ਖਹਿੜਾ ਛੁੱਟ ਜਾਣਾ, ਪਰੇ ਹੋ ਜਾਣਾ ਪਾਪਾਂ ਵਿਕਾਰਾਂ ਤੋਂ। ਜਿਸ ਦੀ ਕਿਰਪਾ ਦੇ ਨਾਲ ਸਾਰਿਆਂ ਨੂੰ ਗਤ ਪ੍ਰਾਪਤ ਹੁੰਦੀ ਹੈ, ਸਾਰਿਆਂ ਦਾ ਵਿਕਾਰਾਂ ਪਾਪਾਂ ਤੋਂ ਪਾਰ ਉਤਾਰਾ ਹੋ ਜਾਂਦਾ ਹੈ। ਇਹ ਇਹ ਗੁਰਮੁਖੋ ਧਰਮ ਦੀ ਦੁਨੀਆ ਵਿੱਚ ਸਭ ਤੋਂ ਉੱਚੀ ਅਵਸਥਾ ਹੈ, ਸਭ ਤੋਂ ਵੱਡੀ ਦਾਤ ਹੈ ਇਹ। ਮਨੁੱਖ ਦਾ ਵਿਕਾਰਾਂ ਤੋਂ, ਪਾਪਾਂ ਤੋਂ, ਬੁਰਾਈਆਂ ਤੋਂ ਖਹਿੜਾ ਛੁੱਟ ਜਾਣਾ, ਇਹੀ ਹੈ ਬਸ। ਇਹੀ ਇਹੀ ਇਹ ਇਸੇ ਨੂੰ ਕਹਿ ਲਓ ਪਰਮ ਪਦ, ਇਸੇ ਨੂੰ ਤੁਰੀਆ ਅਵਸਥਾ ਕਹਿ ਲਓ, ਇਸੇ ਨੂੰ ਬ੍ਰਹਮ ਗਿਆਨਤਾ ਕਹਿ ਲਓ, ਇਹੀ ਹੈ। ਇਹ ਇਹ ਨਾਮ ਵੱਖੋ ਵੱਖਰੇ ਨੇ। ਇਹ ਇਹ ਪਰ ਕਦੋਂ ਹੁੰਦੀ ਹੈ? ਪਾਤਸ਼ਾਹ ਕਹਿੰਦੇ ਜਦੋਂ ਉਹਦੀ ਕਿਰਪਾ ਹੁੰਦੀ ਹੈ, ਉਹਦੀ ਰਹਿਮਤ ਹੁੰਦੀ ਹੈ। ਇਹ ਇਹ ਅਵਸਥਾਵਾਂ ਨੇ ਜਿਹੜੀਆਂ ਐਸੀ ਜ਼ਿੰਦਗੀ, ਐਸਾ ਜੀਵਨ ਪਾਤਸ਼ਾਹ ਕਹਿੰਦੇ ਉਹਦੀ ਕਿਰਪਾ ਦੇ ਨਾਲ ਪ੍ਰਾਪਤ ਹੁੰਦਾ ਹੈ। ਜੇ ਪ੍ਰਸਾਦ ਸਭ ਕੀ, ਸਭ ਦੀ, ਸਭ ਦਾ ਕੀ ਅਰਥ ਹੈ? ਭਾਵੇਂ ਕਿਸੇ ਧਰਮ ਦਾ, ਕਿਸੇ ਜਾਤ ਦਾ, ਕਿਸੇ ਫਿਰਕੇ ਦਾ, ਧਰਤੀ ਦੇ ਕਿਸੇ ਕੋਨੇ ਵਿੱਚ ਰਹਿਣ ਵਾਲਾ ਹੈ। ਪਾਤਸ਼ਾਹ ਕਹਿੰਦੇ ਸਭ ਦੀ ਗਤੀ, ਸਭ ਨੂੰ ਜਿਹੜੀ ਮੁਕਤੀ ਹੈ, ਪਾਪਾਂ ਵਿਕਾਰਾਂ ਤੋਂ ਛੁਟਕਾਰਾ, ਉਸ ਪਰਮਾਤਮਾ ਦੀ ਕਿਰਪਾ ਨਾਲ ਹੀ ਮਿਲਦਾ ਹੈ ਗੁਰਮੁਖੋ। ਇਸ ਕਰਕੇ ਗੁਰੂ ਨੇ ਸਾਡੇ ਤੇ ਕਿਰਪਾ ਕੀਤੀ, ਸਾਨੂੰ ਇੱਕ ਪਰਮੇਸ਼ਰ ਨਾਲ ਜੋੜਿਆ। ਕਾਰਨ ਕੀ ਸੀ ਉਹਦਾ? ਤੁਸੀਂ ਕਦੇ ਉਹ ਸਵਾਨੇ ਉਮਰੀ ਪੜ੍ਹੋ ਲਾਲਾ ਦੌਲਤ ਰਾਏ ਦੀ। ਹੁਣ ਤਾਂ ਉਹ ਪੰਜਾਬੀ ਛਾਪ ਦਿੱਤੀ ਉਹਨੇ ਸਾਹਿਬੇ ਕਮਾਲ ਕਰਕੇ, ਗੁਰੂ ਗੋਬਿੰਦ ਸਿੰਘ ਨਾਮ ਉਹਦਾ ਕਿਤਾਬ ਦਾ। ਉਹ ਲਿਖਦਾ ਇਸ ਗੱਲ ਨੂੰ, ਉਹ ਕਹਿੰਦਾ ਗੁਰੂ ਨਾਨਕ ਸਾਹਿਬ ਨੇ ਕਿੰਨੀ ਦੂਰ ਅੰਦੇਸ਼ੀ ਤੋਂ ਕੰਮ ਲਿਆ, ਇੱਕ ਰੱਬ ਦੇ ਨਾਲ, ਇੱਕ ਓੰਕਾਰ ਨਾਲ ਦੁਨੀਆ ਨੂੰ ਜੋੜਿਆ। ਪੁੱਛਿਆ ਕਿਉਂ? ਉਹ ਕਹਿਣ ਲੱਗੇ ਸੰਸਾਰ ਉੱਤੇ ਜੇ ਏਕਤਾ ਹੋ ਸਕਦੀ ਹੈ ਨਾ, ਜੇ ਸਾਰਾ ਸੰਸਾਰ ਇੱਕ ਥਾਂ ਬੈਠ ਸਕਦਾ, ਜੇ ਸਾਰਾ ਸੰਸਾਰ ਏਕਤਾ ਦੇ ਵਿੱਚ ਹੋ ਸਕਦਾ, ਤੇ ਉਹ ਕੇਵਲ ਇੱਕ ਪਰਮਾਤਮਾ ਕਰਕੇ ਹੋ ਸਕਦਾ, ਧਰਮ ਕਰਕੇ ਨਹੀਂ ਹੋ ਸਕਦਾ। ਧਰਮ ਕਰਕੇ ਥੋੜ੍ਹਾ ਕਿਤੇ ਏਕਤਾ ਹੋ ਸਕਦੀ। ਧਰਮ ਤਾਂ ਹਜ਼ਾਰਾਂ ਨੇ ਗੁਰਮੁਖ। ਹਿੰਦੂਆਂ ਨੇ ਕਹਿਣਾ ਤੁਸੀਂ ਹਿੰਦੂ ਬਣ ਜਾਓ, ਸਿੱਖਾਂ ਨੇ ਕਹਿਣਾ ਸਾਰੇ ਸਿੱਖ ਬਣ ਜਾਓ, ਮੁਸਲਮਾਨਾਂ ਨੇ ਕਹਿਣਾ ਸਾਰੇ ਮੁਸਲਮਾਨ ਬਣੋ ਫਿਰ ਏਕਤਾ ਕਰਾਂਗੇ। ਵੀ ਜਿਹੜੇ ਪਹਿਲਾਂ ਬਣੇ ਪਏ ਆ ਤੁਸੀਂ ਇੱਕ ਤੇ ਇੱਕ ਹੋਏ ਪਏ ਹੋ ਸਾਰੇ ਕਿਤੇ। ਆਪਾਂ ਜਿਵੇਂ ਕਹਿੰਦੇ ਵੀ ਸਾਰੇ ਸਿੱਖ ਬਣ ਜਾਣ ਤੇ ਸ਼ਾਂਤੀ, ਨਹੀਂ ਨਹੀਂ ਨਹੀਂ, ਜਿਹੜੇ ਪਹਿਲਾਂ ਸਿੱਖ ਬਣੇ ਕਿਤੇ ਸ਼ਾਂਤੀ ਨਾਲ ਰਹਿੰਦੇ ਨੇ ਆਪਸ ਵਿੱਚ।
ਸ਼ਾਂਤੀ ਹੋਣੀ ਹੈ ਜਿਹਦੇ ਸਾਰੀ ਦੁਨੀਆ ਇੱਕ ਵਾਹਿਗੁਰੂ ਨੂੰ ਮੰਨੇਗੀ, ਇੱਕ ਪਰਮੇਸ਼ਰ ਨੂੰ ਮੰਨੇਗੀ। ਉਹ ਉਹ ਭਾਵੇਂ ਕੋਈ ਵੱਖਰੇ ਨਾਮ ਲੈ ਰਿਹਾ ਕੋਈ, ਪਰ ਉਹ ਸ਼ਕਤੀ ਇੱਕੋ ਹੀ ਹੈ। ਕੱਲ੍ਹ ਮੈਂ ਕਿਸੇ ਵਿਦਵਾਨ ਨਾਲ ਗੱਲ ਕਰ ਰਿਹਾ ਸੀ, ਉਹ ਉਹ ਕਹਿੰਦੇ ਗਿਆਨੀ ਜੀ ਸ਼ਿਵ ਸ਼ੰਕਰ ਅਸੀਂ ਨਾਮ ਵਰਤਦੇ ਹਾਂ ਇੱਕ, ਸ਼ਿਵ ਸ਼ੰਕਰ। ਕਹਿੰਦੇ ਸਾਡੇ ਹਿੰਦੂਆਂ ਦੇ ਵਿੱਚ ਵੀ ਸ਼ਿਵ ਸ਼ੰਕਰ ਦੇ ਸਹੀ ਅਰਥ ਨਹੀਂ ਪਤਾ। ਸ਼ਿਵ ਦਾ ਅਰਥ ਕੀ ਹੈ? ਪਰਮ ਸ਼ਕਤੀ। ਸ਼ੰਕਰ ਦਾ ਅਰਥ ਹੈ ਉਹ ਭੋਲੇ ਸ਼ੰਕਰ। ਸ਼ਿਵ ਦਾ ਅਰਥ ਕੀ ਹੈ? ਪਰਮ ਸ਼ਕਤੀ, ਜਿਹੜੀ ਨਿਰਗੁਣ ਹੈ, ਜਿਹਦਾ ਕੋਈ ਰੂਪ ਨਹੀਂ, ਕੋਈ ਰੰਗ ਨਹੀਂ। ਸ਼ੰਕਰ ਦਾ ਅਰਥ ਹੈ ਉਹ ਭੋਲੇ ਸ਼ੰਕਰ। ਇੱਦਾਂ ਇਸ ਇਸ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਵੀ ਕਿਹਾ, ਮਹਾਦੇਵ ਕੋ ਕਹਿਤ ਸਦਾ ਸ਼ਿਵ। ਸਦਾ ਸ਼ਿਵ ਦਾ ਕੀ ਅਰਥ ਹੈ? ਸਦੀਵੀ ਰਹਿਣ ਵਾਲੀ ਸ਼ਕਤੀ। ਜੇ ਕੋਈ ਮਹਾਦੇਵ ਨੂੰ ਸਦੀਵੀ ਸ਼ਕਤੀ ਕਹਿ ਰਿਹਾ ਹੈ, ਪਾਤਸ਼ਾਹ ਕਹਿੰਦੇ ਉਹਨੂੰ ਪਰਮਾਤਮਾ ਦੀ ਪਹਿਚਾਣ ਨਹੀਂ, ਉਹ ਤਾਂ ਕਹਿ ਰਿਹਾ ਹੈ। ਇਹ ਬਚਨ ਕਿਹਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਵੀ। ਇਸ ਕਰਕੇ ਪਾਤਸ਼ਾਹ ਕਹਿੰਦੇ ਸਾਰਿਆਂ ਦੀ ਗਤ ਹੁੰਦੀ ਹੈ ਉਹਦੀ ਕਿਰਪਾ, ਇੱਕ ਦੀ ਕਿਰਪਾ ਦੇ ਨਾਲ, ਇੱਕ ਵਾਹਿਗੁਰੂ ਦੀ ਰਹਿਮਤ ਦੇ ਨਾਲ ਹੀ ਭਾਈ ਸਾਰਿਆਂ ਨੂੰ ਪਾਪਾਂ ਤੇ ਵਿਕਾਰਾਂ ਤੋਂ ਮੁਕਤੀ ਮਿਲਦੀ ਹੈ। ਜਿਹ ਪ੍ਰਸਾਦ ਸਭ ਕੀ ਗਤ ਹੋਏ, ਨਾਨਕ ਜਾਪ ਜਪੈ ਜਪ ਸੋਏ। ਉਸ ਪਰਮਾਤਮਾ ਦਾ ਜਾਪ ਕਰਿਆ ਕਰ ਜਿਹਦੇ ਜਾਪ ਦੇ ਨਾਲ ਸਾਰਿਆਂ ਨੂੰ ਸ਼ੋਭਾ, ਸੋਏ ਦਾ ਅਰਥ ਹੈ ਸ਼ੋਭਾ ਮਿਲਦੀ ਹੈ, ਸੰਭਾਲ ਹੁੰਦੀ ਹੈ, ਜਿਸ ਦੀ ਕਿਰਪਾ ਦੇ ਨਾਲ ਸਾਰਿਆਂ ਨੂੰ ਪਰਮਾਤਮਾ ਦੇ ਦਰਬਾਰ ਵਿੱਚ ਵਡਿਆਈ ਪ੍ਰਾਪਤ ਹੁੰਦੀ ਹੈ। ਹੇ ਭਾਈ, ਤੂੰ ਵੀ ਉਸੇ ਦਾ ਜਾਪ ਜਪਿਆ ਕਰ। ਪਾਤਸ਼ਾਹ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿ।